ਇੱਕ ਤੇ ਵੇਖ ਲੈ ਇਹਨਾਂ ਦੇ ਵੀ ਕੰਮ ਭਾਬੀ ਹੋਣਾਂ ਦੇ, ਸਹਿਲ ਕੋਲੋਂ ਫੋਨ ਹੀ ਲਵਾਈ ਜਾਣ ਡਏ ਆ ਭਾਬੀ ਹੋਣੀ। ਹਾਂ, ਇਹਨਾਂ ਨੂੰ ਘਰ ਬਸ ਇਹੋ ਵਿਆਹਾਂ ਦੀਆਂ ਹੀ ਸਲਾਹਾਂ ਸੁੱਝਦੀਆਂ, ਹੋਰ ਕੋਈ ਵੀ ਨਹੀਂ ਹੈਗੀ ਇਹਨਾਂ ਕੋਲ ਸਲਾਹ। ਮੈਂ ਕਿੱਡਾ ਨਸ਼ੇੜੀਆਂ ਲਾਗੇ ਬੈਠਾ ਵਾਂ ਵੀ ਆਪਣੇ ਯਾਰਾਂ ਦੋਸਤਾਂ ਲਾਗੇ ਬੈਠਾ, ਮੈਨੂੰ ਵੀ ਕੋਈ ਗੱਲਬਾਤ ਕਰ ਲੈਣ ਦਿਓ ਕਿਸੇ ਨਾਲ। ਆ ਜਾ ਘਰ, ਆ ਜਾ ਘਰ, ਚਾਚੂ ਘਰ ਆ ਜਾ, ਪੁੱਛਦਾ ਇਹਨਾਂ ਨੂੰ ਮੈਂ ਭਲਾ।
ਵੇਖ ਲਾ ਸਾਬੀ ਆਉਂਦਿਆਂ ਹੀ ਘਰ ਚੁੱਕਣੇ ਲਿਆ, ਪਤਾ ਲੱਗ ਗਿਆ ਕਿ ਸਾਬੀ ਵੜ ਗਿਆ ਘਰ, ਆ ਗਿਆ ਵਾ ਸਾਬੀ। ਆ ਗਿਆ ਹੁਣ?
ਹੋਰ ਭਾਬੀ, ਆਉਣਾ ਕਾਹਦਾ ਵਾ?
ਹਾਂ।
ਤੁਹਾਡੇ ਫੋਨ ਹੀ ਲਈ ਆਉਂਦੇ ਆ। ਤੇ ਸਹਿਲ ਕਿੱਥੇ ਗਿਆ ਵਾ?
ਸਹਿਲ ਵੀ ਕਹਿੰਦਾ ਦੱਸ ਕੇ ਜਾਂਦਾ, ਉਹ ਵੀ ਫਿਰਨ ਤੁਰਨ ਗਿਆ ਹੋਊ ਕਿ ਤੇਰੇ ਵਾਂਗੂ।
ਮੈਂ ਫਿਰਨ ਤੁਰਨ ਗਿਆ ਵਾਂ?
ਹਾਂ।
ਮੈਂ ਕਿ ਕੰਮ ਗਿਆ ਸੀ ਆਪਣੇ ਯਾਰ ਦੋਸਤ ਲਾਗੇ, ਤੁਸੀਂ ਬਹਿ ਵੀ ਲੈਣ ਦਿਆ ਕਰੋ ਕਿਤੇ। ਇੱਕੋ ਹੀ ਗੱਲ ਆਉਂਦੀ ਤੁਹਾਨੂੰ, ਵਿਆਹ, ਵਿਆਹ।
ਤੇ ਕਰਨਾ ਨਹੀਂਗਾ?
ਉਹ ਕਰਨਾ ਵਾ, ਮੈਂ ਕਦੋਂ ਕਿਹਾ ਨਹੀਂ ਕਰਨਾ, ਕਰ ਲਾਂਗੇ।
ਮੈਂ ਆਹਨੀ ਆ ਵੀ ਕੋਈ ਕੁੜੀ ਦੀ ਦੱਸ ਪਾਉਂਦਾ ਤੇ ਕਰ ਲਈਏ।
ਲੈ, ਘਰ ਘਰ ਤਰਲੇ ਮਾਰਦੇ ਫਿਰੋ, ਉਹਦਾ ਵਿਆਹ ਕਰਾ ਦਿਓ, ਉਹਦਾ ਵਿਆਹ ਕਰਾ ਦਿਓ, ਮੈਨੂੰ ਪਤਾ ਸਾਰਾ ਹੀ ਤੁਹਾਡਾ।
ਤਰਲੇ ਦੱਸ, ਆਪਣੀ ਲੋੜ ਨੂੰ ਹੁਣ ਕਰਨਾ ਵਾ, ਤੈਨੂੰ ਪਤਾ ਟਾਈਮ ਹੋਇਆ ਵਾ।
ਉਹ ਹੋ ਹੀ ਜਾਣਾ ਵਾ ਭਾਬੀ, ਸਾਰਾ ਕੁਝ ਟਾਈਮ ਦੇ ਨਾਲ ਹੋ ਜਾਣਾ ਵਾ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਟੈਨਸ਼ਨ ਸਿਆਣੇ ਬੰਦੇ ਨੂੰ ਹੁੰਦੀ ਏ ਸਾਬੀ, ਟਾਈਮ ਥਾਂ ਥਾਈਂ ਕਰਨਾ ਫਰਜ਼ ਵਾ ਸਾਡਾ।
ਉਹ ਮੈਨੂੰ ਪਤਾ ਵਾ ਭਾਬੀ।
ਸੋਚਣਾ ਪੈਣਾ ਵਾ, ਅਸੀਂ ਨਾ ਸੋਚਾਂਗੇ ਤੇ ਕਿਹਨੇ ਸੋਚਣਾ ਵਾ, ਦੱਸ ਮੈਨੂੰ।
ਓਏ ਉਹ ਗੱਲ ਮੈਨੂੰ ਪਤਾ ਵਾ ਭਾਬੀ, ਪਰ ਤੁਸੀਂ ਆਪ ਦਾ ਵੀ ਵੇਖੋ ਨਾ, ਆਪਾਂ ਸਹਿਲ ਦਾ ਵੀ ਕੋਈ ਖਰਚੇ ਖਰਚੇ ਵੱਲ ਵੇਖੀਏ, ਜਵਾਨ ਹੋਇਆ ਵਾ, ਪੜ੍ਹਾਈ ਕਰਨ ਡਿਆ ਵਾ।
ਉਹੋ ਤੇ ਮੈਂ ਸੋਚਦੀ ਆ ਕਿ ਹੁਣ ਤੇਰਾ ਕਰੀਏ, ਮੁੜ ਕੇ ਕੱਲ ਨੂੰ ਸਹਿਲ ਨੂੰ ਵੀ ਕਿਸੇ ਬੰਨੇ ਲਾਉਣਾ ਵਾ, ਤਾਂ ਮੈਂ ਆਹਨੀ ਵੀ ਪਹਿਲਾਂ ਤੇਰਾ ਕਰ ਲਈਏ।
ਘਰ ਵੀ ਕੀ ਆਉਣਾ, ਘਰੋਂ ਬਾਹਰ ਜਾਣਾ, ਤੁਹਾਡੇ ਘਰ ਆ ਜਾਣਾ, ਯਾਰਾਂ ਦੋਸਤਾਂ ਦੇ ਫੋਨ। ਦੱਸ।
ਯਾਰਾਂ ਦੋਸਤਾਂ ਦੀ ਯਾਰੀ ਨਾਲ ਉੱਥੇ ਰੱਖਿਆ ਕਰ, ਘਰ ਵੀ ਆਪਣਾ ਵੇਖਿਆ ਕਰ, ਘਰ ਦੇ ਬੜੇ ਕੰਮ ਹੁੰਦੇ ਆ।
ਮੈਨੂੰ ਪਤਾ ਵਾ ਸਾਰਾ ਭਾਬੀ।
ਹੁੰਦੀਆਂ ਸੋ।
ਤੇ ਉਹਨੂੰ ਕਿਹਾ ਪਤਾ ਵਾ ਟਰੈਕਟਰ ਸਹੀ ਕਰਾ ਕੇ ਲਿਆਇਆ ਵਾ?
ਨਹੀਂ, ਉਹ ਵੀ ਨਹੀਂ ਗਿਆ।
ਵੇਖਿਆ ਹੀ ਉਹ। ਇਹਨੂੰ ਮੈਂ ਕਿਹਾ ਵੀ।
ਤਾਂ ਹੀ ਤੇ ਮੈਂ ਆਹਨੀ ਵੀ ਤੂੰ ਵੀ ਜ਼ਿੰਮੇਵਾਰੀ ਸਮਝ ਥੋੜ੍ਹੀ ਬਾਹਲੀ, ਤੂੰ ਘਰ ਆਇਆ ਕਰ ਟਾਈਮ ਨਾਲ, ਉਹਨੂੰ ਵੀ ਕੰਮ ਧੰਦੇ ਲਾ ਤੇ ਆਪ ਵੀ ਲੱਗ। ਬਾਹਰ ਫੇਰਾ ਤੋਰੀ ਨਹੀਂ ਆ ਬਾਹਲੀ ਚੰਗੀ ਹੁੰਦੀ।
ਕਰਦਾ ਭਲਾ ਇਹਨੂੰ ਵੀ ਫੋਨ, ਸੱਦਦਾ ਇਹਨੂੰ ਮੈਂ, ਕੋਈ ਨਹੀਂ। ਜਾਓ ਤੁਸੀਂ ਕੋਈ ਵੇਖੋ, ਚਾਹ ਚੂਹ ਲਿਆ ਦਿਓ ਮੈਨੂੰ।
ਚੱਲ ਮੈਂ ਲਿਆਉਂਦੀ ਤੇਰੇ ਲਈ ਚਾਹ ਬਣਾ ਕੇ, ਤੇ ਉਹਦਾ ਵੀ ਹੁਣ ਕਰ ਫੋਨ ਤੇ ਸੱਦ ਤੇ ਕਰ ਲੋ ਟਰੈਕਟਰ ਠੀਕ ਤੇ ਪੈਲੀ ਵਾਹੋ, ਮੈਂ ਆਹਨੀ ਮਾਂਹ ਬੀਜ ਲੋ ਜਿਹੜੀ ਪੈਲੀ ਵਿਹਲੀ ਹੋਈ ਆ।
ਚੱਲ ਮੈਂ ਵੇਖਦਾ ਵਾਂ, ਕਰਦਾ ਸਹਿਲ ਨਾਲ ਸਲਾਹ।
ਮੂੰਗੀ ਤੇ ਮਾਂਹ ਦੋਵੇਂ ਚੀਜ਼ਾਂ ਬੀਜੋ।
ਠੀਕ ਆ।
ਮੁੜ ਕੇ ਕੰਮ ਆਉਂਦੀਆਂ ਗਾੜੀ।
ਵੇਖ ਲਾ, ਭਾਬੀ ਨੇ ਮੇਰੇ ਹਿਸਾਬ ਨਾਲ ਮਾਂਹ ਮੇਰੇ ਵਿਆਹ ਜੋਗੇ ਰੱਖਣੇ ਆ। ਕਰਦਾ ਮੈਂ ਗੱਲ ਸਹਿਲ, ਤੇਰਾ ਵੀ ਹਿਸਾਬ ਕਿਤਾਬ ਲਾਉਣਾ ਪੈਣਾ ਵਾ। ਸਹਿਲ ਹੀ ਦਿੰਦਾ ਭਾਬੀ ਨੂੰ ਚੁੱਕਣਾ ਤੇ ਭਾਬੀ ਵੀ ਉਹਦੇ ਪਿੱਛੇ ਲੱਗ ਜਾਂਦੀ ਏ। ਕੋਈ ਨਹੀਂ, ਚੱਲ ਲਾਵਾਂ ਫੋਨ ਇਹਨੂੰ।
ਚੁੱਕ ਲਾ।
ਹੈਲੋ।
ਸਹਿਲ।
ਹਾਂਜੀ ਚਾਚੂ।
ਉਹ ਕਿੱਥੇ ਆ?
ਮੈਂ ਤਾਂ ਚਾਚੂ ਘਰੇ, ਤੁਸੀਂ ਕਿੱਥੇ ਜੇ?
ਲੈ, ਘਰੇ? ਮੈਂ ਵੀ ਘਰ ਆ, ਤੂੰ ਕਿੱਥੇ ਆ ਘਰ?
ਮੈਂ ਟਰੈਕਟਰ ਵੱਲ ਜੇ।
ਲੈ, ਆਉਣਾ ਮੈਂ ਇੱਥੇ।
ਆ ਗਿਆ ਚਾਚੂ?
ਆਹੋ, ਕੀ ਹੋਇਆ ਵਾ?
ਆਹ ਤੇ ਪਤਾ ਨਹੀਂ ਖਰਾਬ ਜਿਹਾ ਹੈਗਾ, ਮੈਂ ਚੱਲਿਆ ਹੈਗਾ ਦੁਕਾਨ, ਵਿੱਚ ਤੇਲ ਵੀ ਨਹੀਂ ਹੈਗਾ ਨੀਗਾ।
ਯਾਰ ਤੇਲ ਤੂੰ ਮੰਮੀ ਆਪਣੀ ਕੋਲੋਂ ਪੈਸੇ ਲੈ ਕੇ ਪਵਾ ਲੈਣਾ ਸੀ।
ਮੈਂ ਤਾਂ ਤੁਹਾਨੂੰ ਉਡੀਕਦਾ ਰਿਹਾ 2 ਘੰਟੇ, ਤੁਸੀਂ ਘਰੇ ਆਏ ਨਹੀਂ।
ਉਹ ਨਾਟੀ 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 ਢਿੱਲਾ ਆਇਆ ਵਾ, ਬਾਕੀ ਕੱਸੇ ਜਾਣਾ ਵਾ। ਲੈ।
ਇੱਕ ਇਹ ਸਲਫ ਵੀ ਨਹੀਂ ਚੱਕਦਾ।
ਸਲਫ ਤੇ ਚੱਕ ਲੈਣਾ, ਬੈਟਰੀ ਬੂਟਰੀ ਦਾ ਹੋਣਾ ਕੁਛ। ਚੱਲ ਲਿਆ ਜਾ ਚਾਬੀ ਅੰਦਰੋਂ, ਚਾਬੀ ਹੈ ਨਹੀਂ ਵਿੱਚ, ਜਾ ਜਾ ਲੈ ਕੇ ਆ ਚਾਬੀ।
ਨਾਨੀ, ਚੰਗਾ ਕੀਤਾ ਤੁਸੀਂ ਰਾਤ ਰਹਿ ਪਏ ਜੇ, ਨਾਲੇ ਆਪਾਂ ਦੋਵੇਂ ਜਣੀਆਂ ਰਾਤ ਗੱਲਾਂ ਬਾਤਾਂ ਮਾਰਦੇ ਆ।
ਚੰਗਾ ਪੁੱਤ, ਰਹਿਣਾ ਸੀ, ਤੇਰਾ ਕਰਕੇ ਮੈਂ ਰਹਿਣਾ ਸੀ ਰਾਤ ਪੁੱਤ। ਹਾਂ।
ਹਾਂ, ਕੋਈ ਨਹੀਂ, ਹੁਣ ਤੁਸੀਂ ਇੱਕ ਰਾਤ ਹੋਰ ਰਹਿ ਪਓ ਹਾਂ।
ਪੁੱਤ ਫੇਰ ਆ ਜਾਊ ਮੈਂ, ਛੇਤੀ ਆ ਜਾਊ ਫੇਰ।
ਤੁਸੀਂ ਕਿਹੜਾ ਛੇਤੀ ਛੇਤੀ ਆਉਂਦੇ ਜੇ, ਇਦਾਂ ਕਹਿ ਦਿੰਦੇ ਜੇ।
ਹਾਂ ਪੁੱਤ, ਆ ਜਾਊ, ਆ ਜਾਊਗੀ ਮੈਂ ਫੇਰ, ਛੇਤੀ ਆ ਜਾਊਂਗੀ।
ਹਾਂ, ਛੇਤੀ ਛੇਤੀ ਆਇਆ ਕਰੋ ਹਾਂ।
ਹਾਂ, ਫੇਰ ਆ ਜਾਊ ਛੇਤੀ ਪੁੱਤ, ਛੇਤੀ ਆ ਜਾਊ ਪੁੱਤ ਮੈਂ ਫੇਰ।
ਨਾਨੀ, ਮੇਰਾ ਨਾ ਸਿਰ ਬੜਾ ਹੀ ਦੁਖਦਾ ਵਾ, ਮੇਰਾ ਸਿਰ ਘੁੱਟ ਦੋ ਹਾਂ।
ਪੁੱਤ ਸਿਰ ਕਿਉਂ ਦੁਖਦਾ ਤੇਰਾ, ਕੀ ਗੱਲ ਵਾ?
ਪਤਾ ਨਹੀਂ ਨਾਨੀ, ਸਿਰ ਬੜਾ ਹੀ ਦੁਖਦਾ, ਦਰਦ ਹੁੰਦੀ ਰਹਿੰਦੀ ਇੱਥੇ ਵਾਲਾਂ 'ਚ ਵੀ, ਕੰਘੀ ਮਾਰਾਂ ਨਾ, ਕੰਘੀ ਲਾਇਆ ਵੀ ਬੜਾ ਦੁਖਦਾ ਵਾ, ਸਿਰ ਵੀ ਨਹੀਂ ਵਗਦਾ ਮੇਰਾ ਤੇ।
ਪੁੱਤ ਤੈਨੂੰ ਕਿਤੇ ਕੁੱਟਦੇ ਕੱਟਦੇ ਤੇ ਨਹੀਂ? ਦੱਸ ਦੇ ਹੁਣ ਮੈਨੂੰ।
ਨਹੀਂ ਨਾਨੀ, ਕੁੱਟਦੀ ਤੇ ਨਹੀਂ ਆ, ਮੰਮੀ ਤੇ ਬੜਾ ਪਿਆਰ ਕਰਦੀ ਆ ਓਦਾਂ।
ਮੈਨੂੰ ਲੱਗਦਾ ਏਦਾਂ ਫਿਰ ਤੂੰ ਝੂਠ ਤੇ ਨਹੀਂ ਬੋਲਦੀ।
ਨਹੀਂ ਨਾਨੀ, ਝੂਠ ਨਹੀਂ ਆ ਕੋਈ ਵੀ, ਮੰਮੀ ਤੇ ਬੜਾ ਪਿਆਰ ਕਰਦੀ, ਓਦਾਂ ਮੇਰਾ ਦੁਖਦਾ ਵਾ ਨਾ, ਮੰਮੀ ਦੀ ਯਾਦ ਆਉਂਦੀ ਆ ਫਿਰ ਜਦੋਂ ਮੰਮੀ ਨੂੰ ਯਾਦ ਕਰਦੀ ਆ ਮੈਂ ਰੋਂਦੀ ਆ ਤੇ ਫਿਰ ਉਹਦੇ ਕਰਕੇ ਸਿਰ ਦੁਖਦਾ ਹੀ ਮੇਰਾ।
ਹੂੰ। ਪੁੱਤ ਨਾ ਮੰਮੀ ਨਾ ਯਾਦ ਕਰਿਆ ਕਰ, ਮੈਂ ਜਿੰਨਾ ਤੱਕ ਹੈਗੀ ਆ ਨਾ, ਮੈਂ ਆਇਆ ਕਰੂੰ, ਛੇਤੀ ਛੇਤੀ ਆਇਆ ਕਰੂੰਗੀ।
ਤੇ ਨਾਨੀ, ਉਦੋਂ ਤੁਸੀਂ ਮੈਨੂੰ ਆਪਣੇ ਕੋਲ ਕਿਉਂ ਨਹੀਂ ਲੈ ਕੇ ਗਏ? ਇੱਥੇ ਕੋ ਰਹਿਣ ਤਾਂ ਸੀ ਮੈਨੂੰ। ਡੈਡੀ ਵੀ ਨਹੀਂ ਫੋਨ ਕਰਦਾ ਮੈਨੂੰ, ਉਹ ਵੀ ਬਸ ਮੰਮੀ ਨੂੰ ਹੀ ਫੋਨ ਕਰਕੇ ਕੱਟ ਦਿੰਦਾ ਵਾ ਜਾਂ ਵੀਰ ਨਾਲ ਗੱਲ ਕਰ ਲੈਂਦਾ, ਨੂਰ ਨਾਲ, ਮੇਰੇ ਨਾਲ ਨਹੀਂ ਡੈਡੀ ਗੱਲ ਕਰਦਾ। ਪਤਾ ਨਹੀਂ ਕਿਹੜੀ ਗੱਲੋਂ ਗੁੱਸੇ ਆ। ਜਦੋਂ ਦੀ ਮੰਮੀ ਇੱਦਾਂ ਹੋਈ ਨਾ, ਉਸ ਤੋਂ ਬਾਅਦ ਮੇਰੇ ਨਾਲ ਉਹ ਗੁੱਸੇ ਰਹਿੰਦਾ, ਗੱਲ ਨਹੀਂ ਕਰਦਾ ਡੈਡੀ ਵੀ ਮੇਰੇ ਨਾਲ ਖੁੱਲ੍ਹ ਕੇ।
ਕੋਈ ਨਹੀਂ ਪੁੱਤ, ਮੈਂ ਉਹਨੂੰ ਪੁੱਛ ਲੂੰਗੀ, ਕੋਈ ਨਹੀਂ ਕੀ ਪੁੱਛ।
ਤੁਹਾਨੂੰ ਜਦੋਂ ਡੈਡੀ ਦਾ ਫੋਨ ਆਊਗਾ ਤੇ ਤੁਸੀਂ ਉਹਨੂੰ ਕਿਹੋ ਹਾਂ ਵੀ ਮੈਨੂੰ ਫੋਨ ਕਰੇ, ਮੇਰੇ ਨਾਲ ਗੱਲ ਕਰੇ ਡੈਡੀ। ਤੁਹਾਨੂੰ ਨਹੀਂ ਫੋਨ ਕਰਦਾ ਹੁੰਦਾ?
ਚੰਗਾ ਪੁੱਤ। ਮੈਨੂੰ ਵੀ ਘੱਟ ਹੀ ਪੁੱਤ ਕਰਦਾ ਵਾ। ਕੋਈ ਨਹੀਂ, ਮੈਂ ਉਹਨੂੰ ਪੁੱਛ ਲੂੰਗੀ, ਜਦੋਂ ਫੋਨ ਆਇਆ ਨਾ ਮੈਂ ਪੁੱਛ ਲੂੰਗੀ ਉਹਨੂੰ।
ਜਦੋਂ ਫੋਨ ਆਊਗਾ ਤੇ ਉਹਨਾਂ ਨੂੰ ਕਿਹੋ ਮੇਰੇ ਨਾਲ ਗੱਲ ਕਰਨ।
ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਛੇਤੀ ਛੇਤੀ ਆਇਆ ਕਰੂੰ, ਤੂੰ ਟੈਨਸ਼ਨ ਨਾ ਲੈ।
ਤੁਸੀਂ ਛੇਤੀ ਛੇਤੀ ਆਇਆ ਕਰੋ ਨਾਨੀ ਮੈਨੂੰ ਮਿਲਣ।
ਕੋਈ ਨਹੀਂ ਪੁੱਤ, ਮੈਂ ਤੇ ਆਇਆ ਕਰੂੰ ਪੁੱਤ, ਮੈਂ ਛੇਤੀ ਆਇਆ ਕਰੂੰਗੀ।
ਨਾਨੀ, ਮੇਰਾ ਇੱਥੇ ਜੀਅ ਨਹੀਂ ਲੱਗਦਾ ਹੁਣ।
ਕੋਈ ਨੀ ਪੁੱਤ, ਤੂੰ ਟੈਨਸ਼ਨ ਨਾ ਲੈ ਪੁੱਤ।
ਮੰਮੀ ਕਹਿੰਦੀ ਹੁਣ ਤੂੰ ਵੱਡੀ ਹੋਈ ਆ, ਮੈਨੂੰ ਵਾਂਢੇ ਵੀ ਨਹੀਂ ਜਾਣ ਦਿੰਦੀ, ਕਹਿੰਦੀ ਘਰੇ ਰਹਿਣਾ, ਘਰੋਂ ਬਾਹਰ ਨਹੀਂ ਜਾਣਾ। ਉੱਦਾਂ ਤੇ ਮੰਮੀ ਮੈਨੂੰ ਬੜਾ ਪਿਆਰ ਕਰਦੀ ਆ, ਉੱਦਾਂ ਕਹਿੰਦੀ ਵੱਡੀ ਹੋਈ ਤੂੰ, ਜਾਣਾ ਨਹੀਂ ਆ ਵਾਂਢੇ ਕਿਤੇ ਵੀ।
ਜਿਨ੍ਹਾਂ ਦੀਆਂ ਮਾਵਾਂ ਤੁਰ ਜਾਂਦੀਆਂ ਨੇ, ਉਹ ਦਰ ਦਰ ਰੁਲ ਜਾਂਦੇ ਨੇ। ਦੁਨੀਆ ਦੀਆਂ ਠੋਕਰਾਂ ਖਾ ਖਾ ਕੇ ਫਿਰ ਹੱਸਣਾ ਵੀ ਭੁੱਲ ਜਾਂਦੇ ਨੇ। ਕੋਈ ਨਹੀਂ ਪੁੱਛਦਾ ਹਾਲ ਫਿਰ ਰੋ ਰੋ ਅੱਥਰੂ ਵੀ ਸੁੱਕ ਜਾਂਦੇ ਨੇ। ਕੋਈ ਨਹੀਂ ਪੁੱਛਦਾ ਹਾਲ ਫਿਰ ਰੋ ਰੋ ਕੇ ਅੱਥਰੂ ਵੀ ਸੁੱਕ ਜਾਂਦੇ ਨੇ, ਅੱਥਰੂ ਵੀ ਸੁੱਕ ਜਾਂਦੇ ਨੇ।
ਕੀ ਇਹਦੀ ਨਾਨੀ ਆਈ ਹੈ ਤੇ ਮੈਂ ਇੱਕ ਵਾਰੀ ਕਿਹਾ ਇਹਨੂੰ ਰਾਤ ਰਹਿ ਪਾ, ਤੇ ਰਹਿ ਪਈ ਉਸੇ ਵੇਲੇ, ਜਿੱਦਾਂ ਪੱਕੀ ਪੈਰੀ ਆਈ ਹੁੰਦੀ ਆ। ਅੱਧੀ ਰਾਤ ਹੋ ਗਈ, ਇਹਨਾਂ ਦੀ ਨਾਨੀ ਦੋਹਤੀ ਦੀ ਕੁੜ ਕੁੜ ਹੀ ਨਹੀਂ ਮੁੱਕਣ ਡਈ। ਕਿਤੋਂ ਜਾਊਗੀ, ਸ਼ੁਕਰ ਮਨਾਉਂਗੀ, ਪਾਣੀ ਦੇ ਛਿੱਟੇ ਹੀ ਮਾਰੂੰਗੀ।
ਮੰਮੀ, ਤੁਸੀਂ ਕੀ ਕੁੜ ਕੁੜ ਲਾਈ ਆ? ਜੇ ਉਹ ਡਏ ਤੇ ਤੁਸੀਂ ਚੁੱਪ ਕਰਕੇ ਸੌਂ ਜਾਓ, ਸੌਂ ਲੈਣ ਦੋ।
ਪੁੱਤ, ਕੁੜ ਕੁੜ ਕੀ ਗਿਲਾਵਾਂ ਲਾਈ ਆ? ਉਹ ਸੌਣ ਦੇਣਗੇ ਤੇ ਸੌਵਾਂਗੇ। ਆਵਾਜ਼ ਤੇ ਸਾਰੀ ਇੱਥੇ ਆਉਣ ਡਈ ਆ ਤੇ ਨੀਂਦ ਕਿੱਥੋਂ ਆਉਣੀ ਆ?
ਤੇ ਤੁਸੀਂ ਚੁੱਪ ਕਰ ਤੁਸੀਂ ਚੁੱਪ ਕਰ ਜਾਓ, ਉਹ ਡਏ ਤੇ।
ਚੱਲ ਮੇਰਾ ਪੁੱਤ, ਸੌਂ ਜਾ ਤੂੰ, ਤੇਰੀ ਕਾਹਨੂੰ ਨੀਂਦ ਖਰਾਬ ਹੋਣੀ?
ਸੌਣਾ ਕੀ, ਤੁਸੀਂ ਬੋਲੀ ਜਾਂਦੇ।
ਸਵੇਰੇ ਸਵੇਰੇ ਜਾਣਾ ਤੂੰ ਸਕੂਲ, ਮੇਰਾ ਪੁੱਤ ਸੌਂ ਜਾ। ਚੱਲ ਮਨਾ, ਇਹਨਾਂ ਦੀਆਂ ਗੱਲਾਂ ਤੇ ਸੁਣਦੇ ਰਹੋ ਤੇ ਸਾਰੀ ਰਾਤ ਨਹੀਂ ਮੁੱਕਣੀਆਂ। ਚੱਲ ਮਨਾ ਪੈ, ਸਵੇਰੇ ਉੱਠਣਾ ਵੀ ਆ।
ਅੱਜ ਤੇ ਮੈਂ ਇਹਦੇ ਕੋਲ ਵਾਂ, ਅੱਗੇ ਮੇਰੀ ਧੀ ਇੱਥੇ ਲੰਮੇ ਪੈਂਦੀ ਹੋਗੀ ਇਕੱਲੀ। ਉਹ ਵੇਖ ਲੈ ਕਿੱਦਾਂ ਆਪਣੇ ਪੁੱਤ ਨੂੰ ਲੈ ਕੇ ਪੈ ਗਈ ਲੰਮੇ। ਚੱਲ ਮਣਾ, ਮੈਂ ਵੀ ਪੈਣੀ ਆ ਲੰਮੇ।
ਵੇਖ ਲਾ ਬੱਬੂ ਦੇ ਕੰਮ, ਤਿੰਨ ਚਾਰ ਵਾਰੀ ਮੈਂ ਫੋਨ ਲਾ ਲਿਆ ਵਾ ਵੀ ਕੱਲ ਮੈਂ ਭਾਬੀ ਨਾਲ ਗੱਲ ਕਰਨ ਡਿਆ ਤੇ ਦੇ ਫੋਨ ਤੇ ਫੋਨ, ਫੋਨ ਤੇ ਫੋਨ ਲਾਈ ਜਾਂਦਾ ਵੀ ਪਾਸਪੋਰਟ ਦਾ ਹੀ ਕੰਮ ਆ, ਤੂੰ ਆਪ ਚੱਲ ਜਾ, ਮੈਨੂੰ ਕੀ ਧੁੰਦੇ ਫਿਰਨਾ ਜਲੰਧਰ ਨਾਲ ਐਵੇਂ ਟਿਕਟਾਂ ਕਟਾਉਣ ਨੂੰ ਬਿਨਾਂ ਵਜ੍ਹਾ ਤੋਂ। ਮੈਨੂੰ ਨਾ ਕੋਈ ਕੰਮ ਘਰ ਬਾਰ ਦਾ ਕਰਨ ਦੇ।
ਲੈ ਵੇ ਸਾਬੀ, ਚਾਹ।
ਭਾਬੀ ਆ ਗਏ ਜੀ।
ਹਮ।
ਭਾਬੀ, ਬਹਿ ਜਾਓ।
ਬਹਿ ਗਈ ਮੈਂ, ਆਖਣ ਡਈ ਸੀ ਚਾਹ ਪੀ ਲਾ ਘੁੱਟ।
ਭਾਬੀ, ਉਹਦੀ ਸਹਿਲ ਦੀ ਲੱਭੀ ਕੋਈ ਟਿਊਸ਼ਨ ਵਾਲੀ?
ਹਾਂ, ਆਹੋ, ਲੱਭ ਗਈ ਆ।
ਅੱਛਾ।
ਉਹ ਨਾ ਜੋਤੀ ਨੇ ਵੇਖੀ ਕੁੜੀ, ਉਹ ਆਂਦੀ ਵੀ ਉਹ ਬੜੀ ਵਾਵਾ ਤੇ ਉਹ ਭਾਬੀ ਪੜ੍ਹਾ ਜਿਆ ਕਰੂਗੀ ਆਣ ਕੇ।
ਅੱਛਾ। ਇੱਥੇ ਆ ਜਾ ਕਰੂ?
ਹਾਂ, ਘਰੇ ਹੀ ਆ ਜਾਇਆ ਕਰੂਗੀ।
ਚੱਲ ਇਹ ਵੀ ਕੰਮ ਚੰਗਾ ਹੋਇਆ ਵੀ ਇੱਥੇ ਹੀ ਆ ਜਾ ਕਰੂ।
ਆਹੋ, ਤੇ ਉਹ ਪੜ੍ਹਾ ਦੂਗੀ ਆਣ ਕੇ।
ਠੀਕ ਆ, ਕੋਈ ਨਹੀਂ, ਚਲੋ ਚੰਗੀ ਗੱਲ ਆ।
ਤੇ ਤੂੰ ਤੇ ਆਪ ਨਹੀਂ ਕਿਤੇ ਟਾਈਮ ਨਾਲ ਉੱਠ ਕੇ ਚਾਹ ਪਾਣੀ ਪੀਂਦਾ, ਤੇ ਤੂੰ ਸਗੋਂ ਨਿਆਣਿਆਂ ਨੂੰ ਦਬਕਾ ਰੱਖਿਆ ਕਰ ਲਾਗੇ।
ਭਾਬੀ, ਮੈਨੂੰ ਤੁਹਾਡੇ ਸਾਹਮਣੇ ਹੀ ਜਾ ਕੇ ਟਾਈਮ ਜਿੱਦਾਂ ਟਾਈਮ ਟੇਬਲ ਹੋ ਜਾਂਦਾ ਬੰਦੇ ਦਾ, ਉਦਾਂ ਹੀ ਕੰਮ ਕਰਾਂ।
ਹੂੰ।
ਮੈਂ ਤੇ ਬੜੀ ਕੋਸ਼ਿਸ਼ ਕਰਦਾ ਉੱਠਣ ਦੀ, ਪਰ ਉੱਠਿਆ ਹੀ ਨਹੀਂ ਜਾਂਦਾ।
ਨਹੀਂ ਨਹੀਂ, ਤੂੰ ਵੀ ਉੱਠਿਆ ਕਰ ਸਵਖਤੇ ਤੇ ਉਹ ਸੈਲ ਨੂੰ ਵੀ ਨਾਲ ਠਾ ਲਿਆ ਕਰ।
ਕੋਈ ਨਹੀਂ।
ਆਹੋ, ਟਾਈਮ ਨਾਲ ਕੰਮ ਨਿਬੇੜ ਲਿਆ ਕਰੋ।
ਹੁਣ ਇਦਾਂ ਕਰਿਆ ਕਰੂੰ, ਮੈਨੂੰ ਲੱਗਦਾ ਇਹਦੇ ਦੁਆਲੇ ਵੀ ਡੰਡਾ ਫੜਨਾ ਹੀ ਪੈਣਾ ਵਾ, ਫੇਰ ਹੀ ਇਹਨੇ ਸੂਤਰ ਹੋਣਾ।
ਪੜ੍ਹਨਾ ਹੀ ਪੈਣਾ ਵਾ, ਫੇਰ ਇਹਨੇ ਸੂਤਰ ਆਉਣਾ ਤੇ ਪੜ੍ਹਨਾ ਵੀ ਫੇਰ ਹੀ ਹੋ।
ਹਾਂ, ਕੋਈ ਨਹੀਂ, ਚਲੋ ਕੁੜੀ ਚੰਗੀ ਆ ਨਾ ਟਿਊਸ਼ਨ ਵਾਲੀ ਉਦਾਂ?
ਆਹੋ, ਚੰਗੀ ਐ ਤੇ ਪੜ੍ਹੀ ਲਿਖੀ ਵਾਵਾ।
ਠੀਕ ਆ, ਚਲੋ ਮੈਂ ਪੀ ਲਾਂ ਚਾਹ।
ਹਾਂ, ਜੋਤੀ ਨੇ ਲੱਭੀ, ਜੋਤੀ ਨੇ ਫੋਨ ਕੀਤਾ ਸੀ, ਜੋਤੀ ਕਹਿੰਦੀ ਵੀ ਆਜੂਗੀ, ਭਾਵੇਂ ਅੱਜ ਹੀ ਆ ਜੇ।
ਠੀਕ ਆ, ਚਲੋ ਚੰਗੀ ਗੱਲ ਆ।
ਹਾਂ ਹਾਂ।
ਪੁੱਤ, ਹਟੀ ਆ ਸਿਰ ਪੀੜ ਹੁਣ ਤੇਰਾ?
ਹਾਂ ਨਾਨੀ, ਨਹੀਂ ਹੁਣ ਠੀਕ ਵਾ।
ਅੱਛਾ ਅੱਛਾ, ਹਾਂ ਪੁੱਤ।
ਹੁਣ ਨਹਾਤਾ ਵਾ ਨਾ, ਸਿਰ ਹੌਲਾ ਹੋ ਗਿਆ।
ਹਾਂ, ਮੁੜ ਕੇ ਸਿਰ ਨੂੰ ਤੇਲ ਲਾਉਣੀ ਆ ਫਿਰ ਮੈਂ ਤੇਰੇ ਨੂੰ।
ਹਾਂ, ਕੋਈ ਨਹੀਂ, ਲਾ ਦਿਓ ਫਿਰ।
ਤੇ ਹਾਂ, ਹੋਰ ਪੁੱਤ, ਏਦਾਂ ਹੈ ਮੰਮੀ ਤੇਰੀ ਕੰਮ ਕਰਦੀ ਪਹਿਲੋਂ, ਮਗਰੋਂ ਵੀ ਏਦਾਂ ਹੀ ਕਰਦੀ ਕੰਮ?
ਹਾਂ ਨਾਨੀ, ਮਗਰੋਂ ਵੀ ਮੰਮੀ ਕਰਦੀ ਹੈ ਸਾਰਾ ਕੰਮ।
ਚੱਲ ਵਧੀਆ, ਜੇ ਮਗਰੋਂ ਵੀ ਕਰਦੀ, ਚੱਲ ਮੇਰੀ ਧੀ।
ਆ ਲਓ ਮੰਮੀ, ਰੋਟੀ ਖਾ ਲਓ। ਸੁੱਖ ਪੁੱਤ, ਤੇਰੇ ਲਈ ਵੀ ਲਿਆਵਾਂ ਰੋਟੀ?
ਕੋਈ ਨਹੀਂ ਮੰਮੀ, ਮੈਂ ਬਾਅਦ ਚ ਖਾ ਲੂੰਗੀ, ਰਹਿਣ ਦੇ।
ਚੱਲ ਮੈਂ ਲੈ ਆਉਣੀ, ਨਾਨੀ ਲਾਗੇ ਬਹਿ ਕੇ ਖਾ ਲਾ।
ਕੋਈ ਨਹੀਂ, ਮੈਂ ਬਾਅਦ ਚ ਖਾ ਲੈਣੀ ਸੀ। ਚੱਲ ਨਾਨੀ, ਤੁਸੀਂ ਖਾ ਲਓ ਰੋਟੀ, ਤਾਂ ਹੋ ਜਾਓ ਪਰੇ ਨੂੰ ਹੋ ਕੇ ਖਾ ਲਓ।
ਕੀ ਆ, ਸਿਆਪਾ ਹੀ ਆ, ਨਾ ਨਾਨੀ ਇਹਦੀ ਜਾਵੇ ਤੇ ਨਾ ਸਿਆਪਾ ਮੁੱਕੇ। ਇਹਦੇ ਵੀ ਮੱਥਾ ਡੰਬਣਾ ਹੀ ਪੈਣਾ ਮੈਨੂੰ, ਨਹੀਂ ਤੇ ਮੈਂ ਕਦੀ ਵੀ ਇਹਨੂੰ ਰੋਟੀ ਦੇਣ ਵਾਲੀ ਆ ਇਹਨੂੰ, ਉਹ ਵੀ ਥਾਲੀ 'ਚ ਪਰੋਸ ਕੇ? ਕਦੀ ਵੀ ਨਹੀਂ। ਏਦਾਂ ਤਾਂ ਹੋ ਹੀ ਨਹੀਂ ਸਕਦਾ ਵੀ ਥਾਲੀ 'ਚ ਪਰੋਸ ਕੇ ਦਵਾਂ ਮੈਡਮ ਨੂੰ ਰੋਟੀ। ਇਹ ਨਾਨੀ ਦੇ ਹੁੰਦਿਆਂ ਤੇ ਕਰਨਾ ਹੀ ਪੈਣਾ ਇਹਦਾ ਆਟਾ ਦਲੀਆ। ਸੁੱਖ ਪੁੱਤ, ਲੈ ਰੋਟੀ।
ਕੋਈ ਨਹੀਂ ਮੰਮੀ, ਮੈਂ ਬਾਅਦ ਚ ਖਾ ਲੈਣੀ ਸੀ।
ਫੜ, ਖਾ ਲਾ ਤੂੰ ਵੀ ਕਿ। ਮੰਮੀ, ਤੁਸੀਂ ਜਾਣਾ ਹੋਣਾ ਵਾ, ਚਾਹ ਬਣਾ ਦਾਂ ਘੁੱਟ?
ਹਾਂ ਪੁੱਤ, ਜਾਣਾ ਮੈਂ, ਬਣਾ ਦੇ ਪੁੱਤ ਚਾਹ।
ਆਹੋ, ਲੇਟ ਹੋ ਜਾਓਗੇ ਮੁੜ ਕੇ, ਹੁਣ ਮੈਂ ਬਣਾ ਦਿੰਨੀ ਚਾਹ ਘੁੱਟ।
ਹਾਂ, ਜਾਣਾ।
ਨਾਨੀ, ਨਹੀਂ ਤੇ ਰਹਿ ਪਓ ਹਾਂ ਅੱਜ।
ਪੁੱਤ, ਫੇਰ ਆਉਂਗੀ, ਛੇਤੀ ਆਉਂਗੀ ਫਿਰ।
ਛੇਤੀ ਆ ਜਿਓ ਫੇਰ, ਤੁਸੀਂ ਮੁੜ ਕੇ ਛੇਤੀ ਆਉਂਦੇ ਵੀ ਨਹੀਂ ਜੇ।
ਨਹੀਂ ਨਹੀਂ, ਆ ਜਾਊਂਗੀ, ਛੇਤੀ ਆ ਜਾਊਂਗੀ ਪੁੱਤ।
ਤੇ ਜਾ ਕੇ ਮੈਨੂੰ ਫੋਨ ਵੀ ਕਰਦੇ ਰਿਹੋ।
ਹਾਂ ਪੁੱਤ, ਫੋਨ ਕਰ ਦਿਆਂਗੀ।
ਉਹ ਫੋਨ ਵੀ ਕਰ ਦਿਓ ਮੈਨੂੰ ਜਾ ਕੇ।
ਖਾ ਪੁੱਤ ਰੋਟੀ। ਪੁੱਤ, ਸੁੱਕੀ ਰੋਟੀ ਆ ਤੇ ਮੈਨੂੰ ਚੋਪੜ ਕੇ ਦਿੱਤੀ, ਤੂੰ ਸੁੱਕੀ ਖਾਣ ਦੀ ਰੋਟੀ। ਮੰਮੀ ਏਦਾਂ ਦਿੰਦੀ ਰੋਟੀ ਤੈਨੂੰ ਸੁੱਕੀ?
ਨਹੀਂ ਨਾਨੀ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਪਰੌਂਠੀ ਨਹੀਂ ਖਾਂਦੀ, ਮੈਂ ਸੁੱਕੀਆਂ ਹੀ ਖਾਂਦੀ ਆ। ਪਰੌਂਠੀ ਖਾਵਾਂ ਮੇਰਾ ਗਲਾ ਝੱਟ ਖਰਾਬ ਹੋ ਜਾਂਦਾ ਵਾ, ਤਾਂ ਮੈਂ ਸੁੱਕੀ ਖਾ ਲੈਂਦੀ।
ਅੱਛਾ।
ਕੋਈ ਨਹੀਂ, ਖਾਓ ਤੁਸੀਂ।
ਅੱਜ ਨਾਨੀ ਦੇ ਕਰਕੇ ਮੇਰੇ ਵੀ ਭਾਗ ਜਾਗ ਗਏ ਤੇ ਮੈਨੂੰ ਵੀ ਸਬਜ਼ੀ ਨਾਲ ਰੋਟੀ ਖਾਣ ਨੂੰ ਮਿਲੀ ਹੈ। ਪਰ ਨਾਨੀ ਜਦੋਂ ਚਲ ਗਈ ਤੇ ਫਿਰ ਮੇਰਾ ਕੀ ਹੋਣਾ ਵਾ? ਬਾਅਦ 'ਚ ਮੰਮੀ ਨੇ ਮੈਨੂੰ ਛੱਡਣਾ ਨਹੀਂ ਆ। ਹੁਣ ਤੇ ਮੈਂ ਨਾਨੀ ਦੇ ਲਾਗੇ ਬਹਿ ਕੇ ਸਵਾਦ ਲਾਉਣ ਡਈ ਆ, ਪਰ ਬਾਅਦ 'ਚ ਮੇਰੀ ਜਾਨ ਨੂੰ ਸਿਆਪੇ ਹੀ ਪੈਣੇ ਆ।
ਮੰਮੀ, ਮੈਨੂੰ ਰੋਟੀ ਦੇ, ਉਹਨੂੰ ਅੱਜ ਬਾਂਦਰੀ ਜੀ ਨੂੰ ਉੱਤੇ ਮੰਜੇ ਤੇ ਬਿਠਾਲ ਕੇ ਦੇਣ ਡਈ ਆ।
ਚੁੱਪ ਕਰ ਜਾ ਤੂੰ, ਕੱਤ ਕੀਤੀ ਕਤਰੀ ਖੂਹ ਚ ਪਾ ਦੇ ਲੱਗਾ ਵਾ। ਤੇਰੇ ਪਿਓ ਨੂੰ ਫੋਨ ਕਰ ਦੂ ਉਹਦੀ ਨਾਨੀ ਤੇ ਫੇਰ ਕੀ ਕਰਾਂਗੇ? ਉਹਨੇ ਤਾਂ ਸੱਚੀ ਹੋ ਜਾਣਾ ਵਾ ਗੱਲਾਂ ਕਰਕੇ। ਕੋਈ ਨਹੀਂ, ਜਾ ਲੈਣ ਤੇ ਵੇਖੀ ਉਹ ਹਾਲ ਹੋਣਾ ਉਹਦਾ। ਉਹ ਤੇ ਮੈਂ ਉਹਦੇ ਸਾਹਮਣੇ ਹੀ ਡਈ ਏਦਾਂ ਕਰਨ, ਮੰਜੀ ਤੇ ਪਰੋਸ ਕੇ ਦੇਣ ਡਈ ਆ, ਮੰਜੀ ਤੇ ਪਰੋਸ ਕੇ ਦੇਣ ਵਾਲੀ ਮੈਂ ਉਹਨੂੰ ਰੋਟੀ। ਲੈ ਮੇਰਾ ਪੁੱਤ, ਖਾ ਪਰੌਂਠੀ ਖਾ ਤੂੰ, ਤੇਰਾ ਦੇਸੀ ਘਿਓ ਵੀ ਮੁੱਕ ਗਿਆ ਵਾ। ਮੈਂ ਜਾਨੀ ਆ, ਲੈ ਕੇ ਆਉਣੀ ਤੇਰੇ ਲਈ। ਚੰਗਾ, ਜਾ ਮੇਰਾ ਪੁੱਤ, ਬਹਿ ਕੇ ਖਾ ਰੋਟੀ। ਜਾ ਮੇਰੇ ਪੁੱਤ ਅੰਦਰ।
ਕੀ ਹੈ ਇਹਦਾ ਮੱਥਾ ਡੰਬਣਾ ਪੈਣ ਡਿਆ ਵਾ। ਕਦੋਂ ਇਹਦੀ ਨਾਨੀ ਜਾਊਗੀ, ਕਦੋਂ ਮੇਰਾ ਸਾਹ ਸੌਖਾ ਹੋਊ ਥੋੜਾ ਬਹੁਤਾ? ਇਹਨੇ ਤੇ ਮੇਰੀ ਜਾਨ ਹੀ ਲੈਣੇ ਲੈ ਗਈ ਹੈ ਕੱਲ ਦੀ। ਜੇ 2 ਦਿਨ ਰਹਿ ਗਈ ਤੇ ਕੀ ਬਣੂਗਾ ਮੇਰਾ? ਮੇਰਾ ਤੇ ਇਹੀ ਹਾਲ ਰਹਿ ਜਾਣਾ ਵਾ। ਮੈਂ ਤੇ ਜਿੰਨੀ ਐਸ਼ ਲੈਣੀ ਸੀ ਓਨੀ ਅੰਤਰੀ ਘੱਟੇ ਕੋਡੀ ਚ ਕੱਲ ਦੀ ਰਲ ਕੇ ਰੁਲ ਗਈ ਆ। ਮੈਂ ਤੇ ਕਦੀ ਵੀ ਨਾ ਕੰਮ ਕਰਾਂ, ਇਹਦੇ ਸਿਆਪਾ ਕਰਨਾ ਪੈਂਦਾ ਵਾ। ਹੁਣ ਮੈਨੂੰ ਮੰਜੀ ਤੇ ਇਹਦੇ ਨਾਲ ਹੀ ਪਰੋਸ ਕੇ ਰੋਟੀ ਦੇਣੀ ਪੈਂਦੀ ਇਹਨੂੰ।
ਲਿਆ ਨਾਨੀ, ਮੈਂ ਭਾਂਡੇ ਰੱਖ ਕੇ ਆਉਂਦੀ ਹਾਂ।
ਲੈ ਮੇਰੇ ਪੁੱਤ, ਮੈਨੂੰ ਫੜਾ। ਤੂੰ ਕੀ ਕਰਨ ਭਾਂਡੇ ਚੁੱਕਣ ਡਈ ਆ? ਤੁਸੀਂ ਨਾਨੀ ਦੋਹਤੀ ਗੱਲਾਂ ਬਾਤਾਂ ਮਾਰੋ।
ਕੋਈ ਨਹੀਂ ਮੰਮੀ,
ਬਹਿ ਜਾ ਪੁੱਤ, ਬਹਿ ਜਾ, ਮੈਂ ਚੁੱਕਦੀ ਆ, ਮੈਂ ਚੁੱਕਦੀ ਆ। ਅੱਗੇ ਤੂੰ ਚੁੱਕਦੀ ਹੁੰਦੀ ਭਾਂਡੇ, ਮੈਂ ਹੀ ਚੁੱਕਦੀ ਹੁੰਦੀ ਆ।
ਕੋਈ ਨਹੀਂ ਮੰਮੀ, ਮੈਂ ਰੱਖ ਆਉਣੇ ਸੀ।
ਕੋਈ ਨਹੀਂ ਪੁੱਤ, ਤੂੰ ਬਹਿ ਜਾ, ਗੱਲਾਂ ਕਰ ਨਾਨੀ ਦੇ ਨਾਲ।
ਪੁੱਤ, ਕੀ ਗੱਲ ਹੈ? ਤੇਰੀ ਮਾਂ ਜਦੋਂ ਆਉਂਦੀ ਤੂੰ ਸਹਿਮ ਜਿਹੀ ਜਾਨੀ, ਕੀ ਗੱਲ ਪੁੱਤ? ਖੁਸ਼ ਤੇ ਹੈ ਨੀ?
ਨਹੀਂ ਨਾਨੀ, ਕੋਈ ਗੱਲ ਨਹੀਂ ਆ, ਉਹ ਤਾਂ ਉਦਾਂ ਹੀ ਮੈਂ ਕਿਹਾ ਚੱਲ ਮੰਮੀ ਨਾਲ ਮੈਂ ਕੰਮ ਕਰਾ ਦਿੰਨੀ, ਹੋਰ ਤੇ ਕੋਈ ਗੱਲ ਨਹੀਂ। ਚੱਲ ਮੈਂ ਨਾਨੀ ਤੇਲ ਲੈ ਕੇ ਆਉਣੀ, ਤੁਸੀਂ ਮੇਰੇ
ਜਾ ਤੇਲ ਲਿਆ ਪੁੱਤ, ਮੈਂ ਤੇਰੇ ਸਿਰ ਨੂੰ ਤੇਲ ਲਾ ਦਾਂ।
ਹਾਂ, ਮੇਰੇ ਸਿਰ ਨੂੰ ਤੇਲ ਲਾ ਦੋ ਲੈ।
ਨਾਨੀ ਤੇਰਾ ਮੇਰੇ ਕੋਲ ਆਉਣਾ, ਮੈਨੂੰ ਘੁੱਟ ਕੇ ਗਲ ਨਾਲ ਲਾਉਣਾ, ਮੱਥਾ ਚੁੰਮ ਹੱਥ ਸਿਰ 'ਤੇ ਧਰਨਾ, ਤੁਰਨ ਵੇਲੇ ਤੇਰਾ ਅੱਖਾਂ ਭਰਨਾ, ਬਾਤਾਂ ਕਰਕੇ ਚੇਤੇ ਕਿੱਥੇ ਰਾਤਾਂ ਲੰਘਦੀਆਂ ਨੇ। ਜੇ ਮਾਵਾਂ ਕਰਨ ਦੁਆਵਾਂ, ਨਾਨੀਆਂ ਸੁੱਖਾਂ ਮੰਗਦੀਆਂ ਨੇ, ਨਾਨੀਆਂ ਸੁੱਖਾਂ ਮੰਗਦੀਆਂ ਨੇ।
ਕਿੱਦਾਂ ਸਿਰ ਨੂੰ ਮਾਲਸ਼ ਕਰਾਉਣ ਡਈ ਆ, ਜਿੱਦਾਂ ਬਹੁਤ ਸਿਰ ਕਮਜ਼ੋਰ ਹੁੰਦਾ ਇਹਦਾ। ਸਿਰ ਤੇ ਮੇਰਾ ਕਮਜ਼ੋਰ ਹੈ ਜਿਹੜਾ ਸਾਰੀ ਦਿਹਾੜੀ ਇਹਦੇ ਨਾਲ ਸਿਰ ਖਪਾਉਂਦੀ ਰਹਿੰਦੀ ਆ। ਨਾਨੀ ਕੋ ਕਿੰਨਾ ਚਿਰ ਮਾਲਸ਼ ਕਰਾ ਲੂਗੀ? ਜਾਂ ਨਾਨੀ ਵੀ ਨਿਕਲਣ ਦਾ ਨਾਂ ਨਹੀਂ ਲੈਂਦੀ। ਰੋਟੀ ਖਾ ਲਈ ਆ, ਚਾਹ ਪੀ ਲਈ ਆ, ਤੂੰ ਜਾ ਘਰ ਨੂੰ। ਇੱਥੇ ਬੈਠੀ ਆ, ਉੱਥੇ ਘਰ ਇਹਨੂੰ ਉਡੀਕਦੇ ਨਾ ਹੋਣਗੇ ਤੇ ਪੋਤਾ ਪੋਤੀ ਕੋਈ ਵੀ। ਇਹਦੀ ਧੀ ਮੁੱਕ ਗਈ ਆ ਤੇ ਇਹਦਾ ਹੈ ਕੀ ਇੱਥੇ? ਜਾਣ ਜਾਣ ਕੇ ਆਉਂਦੀ, 6 ਕੁ ਮਹੀਨੇ ਚੇਤਾ ਆ ਜਾਂਦਾ ਵਾ, ਉਦਾਂ ਤੇ ਦੋਹਤੀ ਦਾ ਕਦੀ ਚੇਤਾ ਹੀ ਨਹੀਂ ਆਇਆ। ਕੋਈ ਨਹੀਂ, ਕਰਾ ਲੈਂਦੇ ਇਹਨੂੰ ਮਾਲਸ਼ਾਂ। ਇਹਨੂੰ ਇਹ ਬੰਦੇ ਦੀ ਧੀ ਨਾ ਬਣਾਇਆ ਤਦ ਮੈਨੂੰ ਕੀ ਆਖੂਗੀ? ਵੇਖੀ ਇਹਦੀਆਂ ਲੱਤਾਂ ਕਿੱਦਾਂ ਭਾਂਦੀ। ਜਾ ਲੈਂਦੇ ਇੱਕ ਵਾਰੀ, ਗੇਟੋਂ ਨਿਕਲ ਲੈਂਦੇ ਇਹਦੀ ਨਾਨੀ ਨੂੰ।
ਚੱਲ ਮੇਰਾ ਪੁੱਤ, ਸਿਰ ਵਾਹ ਲਿਆ, ਹੁਣ ਜਾ ਕੇ ਅੰਦਰ ਜਾ ਕੇ ਗੁੱਤ ਕਰ ਲਿਆ ਹੁਣ।
ਹਾਂ ਨਾਨੀ, ਅੱਜ ਤੇ ਨਾ ਸੱਚੀ ਮੇਰਾ ਸਿਰ ਹੌਲਾ ਹੀ ਹੋ ਗਿਆ।
ਹਾਂ।
ਤੁਸੀਂ ਸਿਰ 'ਚ ਤੇਲ ਝੱਸਿਆ ਨਾ, ਅੱਜ ਤੇ ਮੈਨੂੰ ਸੱਚੀ ਮੰਮੀ ਦਾ ਹੀ ਚੇਤਾ ਆ ਗਿਆ।
ਹਾਂ ਪੁੱਤ। ਚੱਲ ਮੇਰਾ ਪੁੱਤ, ਹੁਣ ਸਿਰ ਵਾਹ ਲਿਆ, ਕੰਘੀ ਵਾਹ ਲੈ।
ਹਾਂ ਚਲੋ, ਮੈਂ ਗੁੱਤ ਕਰਕੇ ਆਨੀ ਆ।
ਹਾਂ।
ਬਹੁਤ ਹੀ।
ਮੰਮਾ, ਮੈਂ ਚੱਲਿਆ ਜੇ।
ਸਾਈ ਕੁਝ ਖਾ ਕੇ ਜਾਵੀਂ ਪੁੱਤ।
ਨਹੀਂ ਨਹੀਂ।
ਮੰਮੀ, ਆ ਲੋ ਸ਼ਾਲ ਤੇ ਆ ਲੋ ਜੁੱਤੀ। ਉਹ ਨੂਰ ਨੇ ਫੇਰ ਕਿਸੇ ਯਾਰ ਦੋਸਤ ਨਾਲ ਚੱਲ ਜਾਣਾ ਤੇ ਮੁੜ ਕੇ ਤੁਸੀਂ ਆਖਣਾ ਮੈਨੂੰ ਚੜਾਉਣ ਵਾਲਾ ਨਹੀਂ ਹੈਗਾ, ਤੇ ਨਾਲੇ ਬੱਸ ਦਾ ਟਾਈਮ ਹੋਇਆ, ਬੱਸ ਤੇ ਲੰਘ ਜਾਣੀ ਫੇਰ ਤੁਹਾਡੀ।
ਆਹ ਪੁੱਤ, ਮੈਂ ਫਿਰ ਜਾਨੀ ਆਂ।
ਆਹੋ, ਉੱਠੋ ਫਿਰ, ਉਹ ਚੜਾਊਗਾ। ਨੂਰ, ਵੇ ਨੂਰ!
ਪੁੱਤ, ਨੂਰ ਨੂੰ ਆਵਾਜ਼ਾਂ ਮਾਰਦੀ, ਮੈਂ ਆਪਣੀ ਧੀ ਨੂੰ ਤਾਂ ਮਿਲਣਾ ਪਹਿਲਾਂ।
ਮਿਲ ਲਿਓ, ਨੂਰ ਕਿਹੜਾ ਘਰ ਹੈਗਾ? ਨੂਰ ਤੇ ਅੱਗੇ ਆਪਣੇ ਯਾਰ ਦੋਸਤਾਂ ਨਾਲ ਨਿਕਲ ਗਿਆ, ਉਹ ਕਿਤੇ ਚੱਲ ਗਿਆ ਵਾ ਉਹ। ਤੇ ਤੁਸੀਂ ਪਤਾ ਕੀ ਕਰਿਓ, ਉੱਥੋਂ ਰਕਸ਼ਾ ਮਿਲ ਜਾਣਾ ਵਾ ਤੇ ਰਕਸ਼ੇ ਤੇ ਬਹਿ ਕੇ ਚੱਲ ਜਿਓ।
ਚੰਗਾ ਪੁੱਤ।
ਚਲੋ ਠੀਕ ਆ।
ਪੁੱਤ, ਕੀ ਹੋਇਆ?
ਨਾਨੀ, ਨਾ ਜਾ, ਰਹਿ ਪੋ ਅੱਜ।
ਨਾ ਪੁੱਤ, ਕੀ ਹੋਇਆ? ਮੈਂ
ਤੁਸੀਂ ਮੈਨੂੰ ਮਿਲੇ ਤੋਂ ਬਿਨਾਂ ਹੀ ਚੱਲ ਜਾਣਾ ਸੀ।
ਨਾ ਪੁੱਤ, ਮੈਂ ਤੈਨੂੰ ਮਿਲ ਕੇ ਜਾਣਾ ਸੀ। ਨਾ ਮੇਰੀ ਧੀ ਰੋਣ, ਨਾ ਮੇਰੀ ਧੀ ਰੋਣਾ, ਮੈਂ ਛੇਤੀ ਆਉਂਗੀ ਫਿਰ।
ਚੱਲ ਸੁੱਖ, ਜਾਣਦੇ ਉਹਨਾਂ ਨੂੰ, ਲੇਟ ਹੋਣ ਡੇ ਆ, ਜਾ ਲੈਣ ਦੇ, ਮੁੜ ਕੇ ਆ ਜਾਊਗੀ ਨਾਨੀ।
ਛੇਤੀ ਆਉਂਗੀ ਪੁੱਤ ਮੈਂ ਫੇਰ।
ਨਾਨੀ, ਰਹਿ ਪਾ ਅੱਜ ਵੇਲਾ।
ਜਾ ਲੈਣ ਦੇ ਉਹਨੂੰ ਪੁੱਤ, ਮੁੜ ਕੇ ਆ ਜਾਊਗੀ ਨਾਨੀ, ਲੇਟ ਹੋਣ ਡਈ, ਉਹਦੀ ਬੱਸ ਲੰਘ ਜਾਊਗੀ।
ਨਾ ਪੁੱਤ, ਫੇਰ ਆਉਂਗੀ ਮੈਂ, ਫੇਰ ਆਉਂਗੀ ਮੇਰੀ ਧੀ, ਮੈਂ ਫੇਰ ਆਉਂਗੀ।
ਨਾਨੀ, ਵੇਲਾ ਇੱਕ ਰਾਤ ਹੋਰ ਰਹਿ ਪਾ।
ਪਿਆਰ ਧੀ ਮੇਰੀ ਧੀ, ਮੈਂ ਫੇਰ ਆਉਂਗੀ, ਛੇਤੀ ਆਉਂਗੀ ਮੇਰੀ ਧੀ।
ਕੋਈ ਨਹੀਂ, ਮੁੜ ਕੇ ਆਊਗੀ, ਮੁੜ ਕੇ ਰਹਿ ਪਊਗੀ।
ਚੁੱਪ ਤੂੰ, ਚੁੱਪ ਮੇਰੀ ਧੀ, ਫੇਰ ਆਉਂਗੀ।
ਚਲੋ ਮੰਮੀ, ਤੁਸੀਂ ਜਾਓ ਫਿਰ, ਹਨੇਰਾ ਹੋਣ ਡਿਆ ਤੁਹਾਨੂੰ।
ਨਾਨੀ, ਵੇਲਾ ਰਹਿ ਪਾ। ਨਾਨੀ।